ਭਰਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਪਿਆਰ ਭਰਿਆ ਸਲਾਮ, ਸ਼ਾਲੋਮ। ਸਭਨਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਅੱਜ ਦਾ ਜੋ ਸਾਡਾ ਵਿਸ਼ਾ ਤੇ ਟੌਪਿਕ ਹੈ, ਉਹ ਹੈ ਬੁਰੇ ਸੁਪਨਿਆਂ ਦਾ ਡਰ ਖਤਮ, ਜਾਦੂ ਟੂਣੇ ਦੀਆਂ ਸ਼ਕਤੀਆਂ ਖਤਮ। ਆਖਰਕਾਰ ਜਾਦੂ ਟੂਣੇ ਦਾ, ਬੁਰੇ ਸੁਪਨਿਆਂ ਦਾ ਖੌਫ ਜਿਹੜਾ ਬਹੁਤ ਸਾਰੇ ਲੋਕਾਂ ਦੇ ਜੀਵਨ ਵਿੱਚ ਕੰਮ ਕਰਦਾ ਤੇ ਬਹੁਤ ਸਾਰੇ ਲੋਕ ਡਰਦੇ ਆ ਕਿ ਰਾਤ ਨੂੰ ਕਿਤੇ ਮੈਨੂੰ ਬੁਰਾ ਸੁਪਨਾ ਨਾ ਆਵੇ। ਬਹੁਤ ਸਾਰੇ ਲੋਕ ਜਾਦੂ ਟੂਣੇ ਦਾ ਨਾਮ ਸੁਣ ਕੇ ਡਰਦੇ ਆ। ਅੱਜ ਪਵਿੱਤਰ ਬਾਈਬਲ ਦੇ ਵਿੱਚੋਂ, ਅੱਜ ਅਸੀਂ ਖੁਦਾਵੰਦ ਦੇ ਕਲਾਮ ਦੇ ਵਿੱਚੋਂ, ਅੱਜ ਅਸੀਂ ਯਹੋਵਾ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਇਹਨਾਂ ਗੱਲਾਂ ਦੇ ਬਾਰੇ ਸਿੱਖਾਂਗੇ। ਅਤੇ ਜੇਕਰ ਤੁਸੀਂ ਤੁਹਾਡੇ ਜੀਵਨਾਂ ਵਿੱਚ ਇਸ ਤਰ੍ਹਾਂ ਖੌਫ ਕੰਮ ਕਰਦਾ ਹੈ ਤੇ ਅਸੀਂ ਤੁਹਾਡੇ ਵਾਸਤੇ ਪ੍ਰਾਰਥਨਾ ਵੀ ਕਰਾਂਗੇ। ਸੋ ਆਓ ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਰਾਹੀਂ ਜਾਣੀਏ, ਪਰਮੇਸ਼ਵਰ ਦੇ ਕਲਾਮ ਦੇ ਰਾਹੀਂ ਜਾਣੀਏ ਕਿ ਜਾਦੂ ਟੂਣਾ ਜਿਹੜਾ ਅਸਲ ਵਿੱਚ ਹੈ ਕੀ, ਜਾਦੂ ਟੂਣੇ ਦੀਆਂ ਤਾਕਤਾਂ ਅਸਲ ਵਿੱਚ ਹੈ ਕੀ। ਮੇਰੇ ਭਾਈਓ ਅਤੇ ਭੈਣੋ, ਯਹੋਵਾ ਪਰਮੇਸ਼ਵਰ ਦਾ ਕਲਾਮ ਦੱਸਦਾ ਆ, ਪਰਮੇਸ਼ਵਰ ਦੀ ਬਾਣੀ ਸਾਨੂੰ ਦੱਸਦੀ ਹੈ ਕਿ ਜਿਹੜਾ ਜਾਦੂ ਟੂਣਾ ਹੈ, ਇਹ ਇੱਕ ਸ਼ੈਤਾਨੀ ਤਾਕਤ ਹੈ। ਅਬਲੀਸ ਸ਼ੈਤਾਨ ਜੋ ਸੁਰਗ ਦੇ ਵਿੱਚੋਂ ਸੁੱਟਿਆ ਗਿਆ, ਜੋ ਇਸ ਧਰਤੀ ਦੇ ਲੋਕਾਂ ਨੂੰ ਭਰਮਾਉਂਦਾ ਆ, ਜੋ ਧਰਤੀ ਦੇ ਲੋਕਾਂ ਦੇ ਮਨਾਂ ਵਿੱਚ ਰਾਜ ਕਰਦਾ ਆ। ਸਭ ਤੋਂ ਪਹਿਲੀ ਗੱਲ, ਜਾਦੂ ਟੂਣਾ ਤੁਹਾਡੇ ਅੱਗੇ ਕੋਈ ਐਡੀ ਵੱਡੀ ਤਾਕਤ ਨਹੀਂ ਆ ਵੀ ਤੁਹਾਡਾ ਨੁਕਸਾਨ ਕਰੇ, ਪਰ ਹਾਂ, ਜਦੋਂ ਤੁਸੀਂ ਇਸ ਨੂੰ ਮੰਨ ਲੈਂਦੇ ਹੋ ਕਿ ਇਹ ਬਹੁਤ ਸਟਰੋਂਗ ਹੈ, ਜਾਦੂ ਟੂਣਾ ਮੇਰੇ ਨਾਲੋਂ ਕਿਤੇ ਜ਼ਿਆਦਾ ਪਾਵਰਫੁਲ ਹੈ, ਜਦੋਂ ਇਸ ਚੀਜ਼ ਨੂੰ ਤੁਸੀਂ ਅੰਗੀਕਾਰ ਦੇ ਰੂਪ ਦੇ ਵਿੱਚ ਤੁਸੀਂ ਆਪਣੇ ਮੂੰਹ ਦੇ ਦੁਆਰਾ ਇਸ ਗੱਲ ਨੂੰ ਮੰਨ ਲੈਂਦੇ ਹੋ, ਫਿਰ ਵਾਕਈ ਉਹ ਪਾਵਰਫੁਲ ਹੈ। ਉਸ ਤਰ੍ਹਾਂ ਜਾਦੂ ਟੂਣਾ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਮੇਰੇ ਭਾਈਓ ਭੈਣੋ, ਯਹੋਵਾ ਦਾ ਕਲਾਮ ਦੱਸਦਾ ਆ, ਯਹੋਵਾ ਦੀ ਬਾਣੀ ਦੱਸਦੀ ਹੈ, ਯਹੋਵਾ ਦੇ ਪੈਗਾਮ ਦੇ ਵਿੱਚ ਲਿਖਿਆ ਹੈ, ਪ੍ਰਭੂ ਯਹੋਵਾ ਦੱਸਦਾ ਹੈ ਵੀ ਅਬਲੀਸ ਦਾ ਇੱਕ ਬਹੁਤ ਵੱਡਾ ਇਹ ਮਾਇਆ ਜਾਲ ਏ ਜਿਹਦੇ ਵਿੱਚ ਸੰਸਾਰ ਜਿਹੜਾ ਫਸਦਾ ਜਾ ਰਿਹਾ। ਇੱਕ ਸ਼ੈਤਾਨੀ ਜਾਲ ਹੈ ਅਬਲੀਸ ਦਾ, ਜਿਹਦੇ ਵਿੱਚ ਉਹ ਲੋਕਾਂ ਨੂੰ ਭਰਮਾਉਂਦਾ ਆ। ਮੇਰੇ ਭਾਈਓ ਭੈਣੋ, ਬਾਈਬਲ ਦੇ ਵਿੱਚ ਲਿਖਿਆ ਗਿਆ ਸ਼ੈਤਾਨ ਵੀ ਸੁਪਨਿਆਂ ਦੇ ਰਾਹੀਂ ਤੁਹਾਡੀ ਜ਼ਿੰਦਗੀ ਵਿੱਚ ਕੰਮ ਕਰਦਾ ਹੈ ਅਤੇ ਜੋ ਯਹੋਵਾ ਪਰਮੇਸ਼ਵਰ ਹੈ, ਉਹ ਵੀ ਸੁਪਨਿਆਂ ਦੇ ਰਾਹੀਂ ਸਾਡੇ ਨਾਲ ਗੱਲਬਾਤ ਕਰਦਾ ਹੈ। ਕੁਝ ਸੁਪਨੇ ਜਿਹੜੇ ਖੁਦਾ ਦੇ ਵੱਲੋਂ ਨੇ, ਉਹ ਸਾਨੂੰ ਸਹੀ ਮਾਰਗ ਵੱਲ ਲੈ ਕੇ ਜਾਂਦੇ ਆ, ਜਿਹੜੇ ਪਰਮੇਸ਼ਵਰ ਦੀ ਵੱਲੋਂ ਹੁੰਦੇ ਆ। ਜਿਹੜੇ ਸੁਪਨੇ ਪਰਮੇਸ਼ਵਰ ਦੀ ਵੱਲੋਂ ਆਉਂਦੇ ਆ, ਉਹ ਸਾਨੂੰ ਆਉਣ ਵਾਲੀਆਂ ਗੱਲਾਂ ਦੇ ਬਾਰੇ ਜਾਣੂ ਕਰਾਉਂਦੇ ਆ। ਜਿਹੜੇ ਸੁਪਨੇ ਖੁਦਾ ਦੀ ਵੱਲੋਂ ਸਾਨੂੰ ਹੁੰਦੇ ਆ, ਉਹ ਸੁਪਨੇ ਜਿਹੜੇ ਆ ਸਾਡੇ ਜੀ ਨੂੰ ਆਨੰਦ ਦੇ ਨਾਲ, ਸਾਡੀ ਰੂਹ ਨੂੰ ਸ਼ਾਂਤੀ ਦੇ ਨਾਲ ਭਰ ਦਿੰਦੇ ਆ। ਪਰ ਜਿਹੜੇ ਸੁਪਨੇ ਸ਼ੈਤਾਨ ਦੀ ਵੱਲੋਂ ਨੇ, ਉਹ ਸਾਨੂੰ ਗੁੰਮਰਾਹ ਕਰਦੇ ਨੇ। ਸ਼ੈਤਾਨੀ ਸੁਪਨੇ ਜਿਹੜੇ ਨੇ ਸਾਡੇ ਅੰਦਰ ਡਰ ਪੈਦਾ ਕਰਦੇ ਆ। ਸ਼ੈਤਾਨੀ ਸੁਪਨੇ ਸਾਨੂੰ ਖੁਦਾ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ, ਸਾਡੇ ਵਿਸ਼ਵਾਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ ਆ, ਸਾਡੇ ਈਮਾਨ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ ਸ਼ੈਤਾਨੀ ਸੁਪਨੇ। ਅੱਜ ਬਹੁਤੇ ਲੋਕਾਂ ਨੂੰ ਸੁਪਨਿਆਂ ਦਾ ਡਰ, ਸੁਪਨਿਆਂ ਦਾ ਭੈ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਕਰਦਾ ਹੈ। ਬਹੁਤੇ ਲੋਕ ਉਹਨਾਂ ਸੁਪਨਿਆਂ ਦੇ ਵਿੱਚ ਮਜਬੂਰ ਹੈ, ਰੋਜ਼ ਰਾਤ ਨੂੰ ਤੰਗ ਹੁੰਦੇ ਨੇ। ਸ਼ੈਤਾਨ ਕਈਆਂ ਦੇ ਨਾਲ ਸੁਪਨਿਆਂ ਦੇ ਰਾਹੀਂ ਹਰ ਪ੍ਰਕਾਰ ਦੀ ਹਰਾਮਕਾਰੀ ਕਰਦਾ ਹੈ। ਕਈ ਲੋਕਾਂ ਨੂੰ ਸੁਪਨਿਆਂ ਦੇ ਰਾਹੀਂ ਉਹ ਡਰਾਉਂਦਾ ਆ, ਕਈ ਲੋਕਾਂ ਦੇ ਕੰਮਾਂ ਨੂੰ ਵਿਗਾੜਦਾ, ਕਿਉਂਕਿ ਸੁਪਨਿਆਂ ਦੇ ਰਾਹੀਂ ਤੁਹਾਡੇ ਮਨਾਂ ਵਿੱਚ ਐਸਾ ਭਰਮ ਪੈਦਾ ਕਰਦਾ ਵੀ ਇਹ ਇਦਾਂ ਹੋ ਜਾਣਾ, ਤੇ ਉਹ ਰਿਐਲਿਟੀ ਵਿੱਚ ਉਦਾਂ ਹੀ ਹੋ ਜਾਂਦਾ। ਕਿਉਂ? ਕਿਉਂਕਿ ਸਾਡੇ ਮਾਈਂਡ ਨੂੰ, ਸਾਡੇ ਦਿਲ ਨੂੰ ਮੰਨਣ ਲਈ ਉਹ ਸੁਪਨੇ ਮਜਬੂਰ ਕਰਦੇ ਆ ਵੀ ਇਦਾਂ ਹੋ ਜਾਣਾ। ਇਹ ਸ਼ੈਤਾਨ ਅਬਲੀਸ ਦਾ ਇਹ ਕੰਮ ਹੈ। ਅੱਜ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ, ਅੱਜ ਅਸੀਂ ਯਹੋਵਾ ਦੇ ਪੈਗਾਮ ਦੇ ਵਿੱਚੋਂ, ਅੱਜ ਖੁਦਾ ਦੀ ਬਾਣੀ ਦੇ ਵਿੱਚੋਂ ਅਸੀਂ ਇਹਨਾਂ ਗੱਲਾਂ ਨੂੰ ਸਿੱਖਣਾ ਹੈ। ਮੇਰੇ ਭਾਈਓ ਅਤੇ ਮੇਰੀਓ ਭੈਣੋ, ਪਰਮੇਸ਼ਵਰ ਦਾ ਕਲਾਮ ਦੱਸਦਾ, ਸ਼ੈਤਾਨ ਤੇ ਸ਼ੈਤਾਨ ਦੀਆਂ ਤਾਕਤਾਂ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੀਆਂ। ਕੋਈ ਤੁਹਾਡੇ ਦਿਮਾਗ ਦੇ ਅੰਦਰ ਸ਼ੈਤਾਨ ਆਪਣੇ ਸੁਪਨਿਆਂ ਰਾਹੀਂ ਕੰਮ ਨਹੀਂ ਕਰ ਸਕਦਾ, ਜੇ ਤੁਸੀਂ ਆਪਣੇ ਆਪ ਨੂੰ ਖੁਦਾਵੰਦ ਦੇ ਹੱਥ ਵਿੱਚ ਦਵੋ, ਜੇ ਤੁਸੀਂ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਨਾਲ ਕਵਰ ਕਰੋ, ਕਿਉਂਕਿ ਬਾਈਬਲ ਦੱਸਦੀ ਹੈ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ। ਪ੍ਰਭੂ ਯੀਸ਼ੂ ਮਸੀਹ ਦਾ ਲਹੂ ਸਾਨੂੰ ਸਾਰੀਆਂ ਬਦੀਆਂ ਤੋਂ ਧੋ ਦਿੰਦਾ ਆ। ਪ੍ਰਭੂ ਯੀਸ਼ੂ ਮਸੀਹ ਦਾ ਲਹੂ ਸਾਰੇ ਸ਼ਰਾਪਾਂ ਦਾ ਖਾਤਮਾ ਕਰ ਦਿੰਦਾ ਆ। ਪ੍ਰਭੂ ਯੀਸ਼ੂ ਮਸੀਹ ਦਾ ਲਹੂ ਲਾਹਨਤਾਂ, ਸ਼ਰਾਪ, ਸ਼ੈਤਾਨੀ ਤਾਕਤਾਂ ਨੂੰ ਸਾਡੀ ਜ਼ਿੰਦਗੀ ਚੋਂ ਖਤਮ ਕਰ ਦਿੰਦਾ। ਮੇਰੇ ਭਾਈਓ ਭੈਣੋ, ਇਸ ਕਰਕੇ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਉਸ ਭਰਮ ਨੂੰ ਖਤਮ ਕਰੀਏ ਜਿਹੜਾ ਸ਼ੈਤਾਨ ਨੇ ਸਾਡੇ ਉੱਤੇ ਸਾਡੀ ਜ਼ਿੰਦਗੀ ਵਿੱਚ ਬਿਠਾਇਆ।
ਖੁਦਾ ਤੁਹਾਡੇ ਸੁਪਨਿਆਂ ਵਿੱਚ ਆਪਣਾ ਕੰਮ ਕਰਨਾ ਚਾਹੁੰਦਾ ਹੈ, ਪਰ ਅੱਜ ਬਹੁਤੇ ਲੋਕਾਂ ਦੇ ਸੁਪਨਿਆਂ ਉੱਤੇ ਅਧਿਕਾਰ ਸ਼ੈਤਾਨ ਨੇ ਕੀਤਾ ਹੋਇਆ। ਪ੍ਰਾਰਥਨਾ ਕਰੋ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਇੱਕ ਵਚਨ ਜਿਹੜਾ ਬਾਈਬਲ ਦੇ ਵਿੱਚ ਲਿਖਿਆ ਗਿਆ, ਮੈਂ ਪੜਾਂਗਾ। ਗਿਣਤੀ ਦੀ ਕਿਤਾਬ ਤੇਈ ਅਧਿਆਇ ਉਹਦੇ ਤੇਈ ਵਚਨ ਵਿੱਚ ਲਿਖਿਆ। ਗਿਣਤੀ ਦੀ ਕਿਤਾਬ ਤੇਈ ਅਧਿਆਇ ਉਸ ਦੇ ਤੇਈ ਵਚਨ ਵਿੱਚ ਲਿਖਿਆ, ਯਕੂਬ ਉੱਤੇ ਕੋਈ ਜਾਦੂ ਨਹੀਂ ਚੱਲਦਾ, ਨਾ ਇਸਰਾਇਲ ਉੱਤੇ ਕੋਈ ਫਾਲ। ਯਕੂਬ ਉੱਤੇ ਕੋਈ ਜਾਦੂ ਨਹੀਂ ਚੱਲਦਾ, ਨਾ ਇਸਰਾਇਲ ਉੱਤੇ ਕੋਈ ਫਾਲ ਚੱਲਦਾ। ਮੇਰੇ ਭਾਈ ਭੈਣੋ, ਆਤਮਿਕ ਇਸਰਾਇਲ, ਆਤਮਿਕ ਯਕੂਬ ਹੁਣ ਅਸੀਂ ਆ। ਅਸੀਂ ਖੁਦਾ ਨੂੰ ਮੰਨਣ ਵਾਲੇ, ਪਰਮੇਸ਼ਵਰ ਨੂੰ ਮੰਨਣ ਵਾਲੇ ਜਿਹੜੇ ਲੋਕ ਆ, ਸਾਡੇ ਉੱਤੇ ਕੋਈ ਜਾਦੂ, ਕੋਈ ਸ਼ੈਤਾਨ ਦਾ ਫਾਲ ਨਹੀਂ ਚੱਲ ਸਕਦਾ। ਇਸ ਲਈ ਪ੍ਰਭੂ ਦਾ ਵਚਨ ਸਾਨੂੰ ਦੱਸਦਾ, ਐਸੀ ਕੋਈ ਤਾਕਤ ਨਹੀਂ ਹੈ ਜਿਹੜਾ ਸਾਡਾ ਵਾਲ ਵਿੰਗਾ ਕਰੇ। ਇਸ ਲਈ ਲੋੜ, ਜ਼ਰੂਰਤ, ਅਸੀਂ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੀਏ। ਇਹ ਜਾਦੂ ਟੂਣੇ ਤੁਹਾਡੇ ਪੈਰਾਂ ਦੇ ਥੱਲੇ ਰੋਂਦੇ ਜਾਣਗੇ, ਇਹ ਬੁਰੇ ਸੁਪਨੇ ਤੁਹਾਡੀ ਜ਼ਿੰਦਗੀ ਚੋਂ ਭੱਜ ਜਾਣਗੇ। ਵਿਸ਼ਵਾਸ ਨੂੰ ਮਜ਼ਬੂਤ ਕਰੋ, ਆਪਣੇ ਈਮਾਨ ਨੂੰ ਮਜ਼ਬੂਤ ਕਰੋ। ਆਓ ਮੇਰੇ ਨਾਲ ਆਪਣੀਆਂ ਅੱਖਾਂ ਨੂੰ ਬੰਦ ਕਰੋ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਯਿਸ਼ੂ ਮਸੀਹ ਦੇ ਨਾਮ ਦੇ ਦੁਆਰਾ ਪ੍ਰਾਰਥਨਾ ਕਰਦਾ, ਜਿਹੜੇ ਬੇਟੇ ਬੇਟੀਆਂ ਦੇ ਜੀਵਨ ਵਿੱਚ ਬੁਰੇ ਸੁਪਨੇ, ਹਰੇਕ ਭੈ ਤੇ ਡਰ ਵਾਲੇ ਸੁਪਨੇ, ਹਰੇਕ ਗੰਦੇ ਵਿਭਚਾਰ ਦੇ ਸੁਪਨੇ, ਹਰੇਕ ਜਨਾਕਾਰੀ ਹਰਾਮਕਾਰੀ ਦੇ ਸੁਪਨੇ, ਜਿਨ੍ਹਾਂ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਪਰਮੇਸ਼ਰ ਅਬਲੀਸ ਹਰ ਪ੍ਰਕਾਰ ਦੇ ਨਾਲ ਡਰਾਉਣ ਵਾਲੇ ਸੁਪਨੇ ਲਿਆਉਂਦਾ, ਮੈਂ ਯਿਸ਼ੂ ਮਸੀਹ ਦੇ ਨਾਮ ਵਿੱਚ ਉਹਨਾਂ ਗੰਦੀਆਂ ਆਤਮਾਵਾਂ ਨੂੰ ਡਾਂਟਦਾ ਹਾਂ। ਪ੍ਰਭੂ ਯਿਸ਼ੂ ਮਸੀਹ ਨਾਸਰੀ, ਹਰ ਪ੍ਰਕਾਰ ਦਾ ਜਾਦੂ ਟੂਣਾ ਪ੍ਰਭੂ ਯਿਸ਼ੂ ਮਸੀਹ ਦੇ ਨਾਮ ਵਿੱਚ ਤੋੜਿਆ ਜਾਵੇ। ਹਰ ਪ੍ਰਕਾਰ ਦਾ ਜਾਦੂ ਟੂਣਾ ਪ੍ਰਭੂ ਯਿਸ਼ੂ ਮਸੀਹ ਦੇ ਨਾਮ ਦੇ ਨਾਲ ਤੋੜਿਆ ਜਾਵੇ। ਹਰ ਪ੍ਰਕਾਰ ਦਾ ਜਾਦੂ ਟੂਣਾ ਪ੍ਰਭੂ ਯਿਸ਼ੂ ਮਸੀਹ ਦੇ ਨਾਮ ਦੇ ਨਾਲ ਤੋੜਿਆ ਜਾਵੇ। ਹਰ ਪ੍ਰਕਾਰ ਦਾ ਜਾਦੂ ਟੂਣਾ ਪ੍ਰਭੂ ਯਿਸ਼ੂ ਮਸੀਹ ਦੇ ਨਾਮ ਦੇ ਨਾਲ ਤੋੜਿਆ ਜਾਵੇ। ਪ੍ਰਭੂ ਜੀ, ਤੁਹਾਡੀ ਸਾਮਰਥ ਕੰਮ ਕਰੇ, ਪ੍ਰਭੂ ਤੁਹਾਡਾ ਫਜ਼ਲ ਕੰਮ ਕਰੇ। ਆਪਣੇ ਬੱਚਿਆਂ ਨੂੰ ਆਸ਼ੀਸ਼ ਦੋ, ਬਰਕਤ ਦੋ। ਮੇਰੇ ਪ੍ਰਭੂ ਯਹੋਵਾ, ਅੱਜ ਦਾ ਵਚਨ ਇਹਨਾਂ ਜ਼ਿੰਦਗੀਆਂ ਲਈ ਬਰਕਤ ਦਾ ਕਾਰਨ ਹੋਵੇ। ਤੁਸੀਂ ਵੱਡੀਆਂ ਗਵਾਹੀਆਂ ਨੂੰ ਇਹਨਾਂ ਦੇ ਜੀਵਨਾਂ ਵਿੱਚ ਬਣਾਉਣਾ, ਤੁਹਾਡੀ ਆਸ਼ੀਸ਼ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਹੋਵੇ। ਸਾਰੀ ਪ੍ਰਾਰਥਨਾ ਮੈਂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦਾ ਹਾਂ, ਆਮੀਨ, ਆਮੀਨ। ਸੋ ਪਰਮੇਸ਼ਵਰ ਤੁਹਾਨੂੰ ਬਰਕਤ ਆਸ਼ੀਸ਼ ਦੇਵੇ। ਅਸੀਂ ਖੁਦਾ ਦੇ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੇ ਇਹਨਾਂ ਵਚਨਾਂ ਨੂੰ ਜੋ ਸੁਣਦੇ ਹੋ ਸਾਡੇ ਚੈਨਲ ਦੇ ਰਾਹੀਂ। ਸੋ ਪ੍ਰਭੂ ਤੁਹਾਨੂੰ ਬਹੁਤ ਬਰਕਤਾਂ ਦੇਵੇ, ਆਸ਼ੀਸ਼ਾਂ ਦੇਵੇ।
ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜੀਆਂ ਵੀਡੀਓ ਵਚਨਾਂ ਦੀਆਂ ਤੁਸੀਂ ਸੁਣਦੇ ਹੋ, ਇਹਨਾਂ ਨੂੰ ਦੂਸਰਿਆਂ ਤੱਕ ਵੀ ਸ਼ੇਅਰ ਕਰੋ ਔਰ ਲਾਈਕ ਕਰੋ ਤੇ comment ਜ਼ਰੂਰ ਕਰੋ ਕਿ ਤੁਹਾਨੂੰ ਪਰਮੇਸ਼ਵਰ ਦੇ ਵਚਨ ਚੋਂ ਸਿੱਖਣ ਨੂੰ ਕੁਝ ਮਿਲਿਆ ਹੈ ਜਾਂ ਨਹੀਂ, ਤੁਸੀਂ ਆਸ਼ੀਸ਼ ਪਾਈ ਹੈ ਕਿ ਨਹੀਂ, ਤੁਹਾਨੂੰ ਕਿਵੇਂ ਦਾ ਲੱਗਿਆ, ਵਧੀਆ ਲੱਗਿਆ ਜਾਂ ਬੁਰਾ ਲੱਗਿਆ, ਤੁਸੀਂ comment ਲਿਖ ਸਕਦੇ ਹੋ। ਪ੍ਰਭੂ ਤੁਹਾਨੂੰ ਬਰਕਤ ਦੇ। ਆਮੀਨ।